ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਨ ਵਾਲੇ ਹਾਂ ਜੋ ਕਿ ਤੁਹਾਡੇ ਮਨ ਨੂੰ ਪੂਰੀ ਤਰ੍ਹਾਂ ਜਿਹੜਾ ਹੈ ਝੰਜੋੜ ਕੇ ਰੱਖ ਦੇਵੇ ਕਿ ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਇੱਕ ਵਾਰੀ ਫੇਰ ਤੋਂ ਮਨ ਨੂੰ ਦੁਖੀ ਕਰਨ ਵਾਲੀਆਂ ਜਿਹੜੀਆਂ ਨੇ ਉਹ ਸਾਂਝੀਆਂ ਕਰਨ ਲੱਗੇ ਆ, ਕਿਉਂਕਿ ਅਚਲੇਸ਼ਵਰ ਧਾਮ ਦੇ ਵਿੱਚ ਜਿਹੜਾ ਆ 9ਵੀਂ 10ਵੀਂ ਦਾ ਮੇਲਾ ਚੱਲਦਾ ਪਿਆ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਜਿਹੜਾ ਆ 9ਵੀਂ 10ਵੀਂ ਦਾ ਮੇਲਾ ਚੱਲਦਾ ਪਿਆ ਸੀ, ਪਰ ਮੇਲੇ ਦੇ ਵਿੱਚ ਰੰਗ 'ਚ ਭੰਗ ਪਾਉਣ ਦੇ ਲਈ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ 7 ਤਰੀਕ ਤੋਂ ਜਿਹੜੀ ਇੱਕ ਖਬਰ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਜਿਹਦੇ 'ਚ ਦੱਸਿਆ ਜਾ ਰਿਹਾ ਸੀ ਕਿ ਮੱਛੀਆਂ ਜਿਹੜੀਆਂ ਨੇ ਉਹ ਸਰੋਵਰ ਦੇ ਵਿੱਚ ਪੂਰੀ ਤਰ੍ਹਾਂ ਮਰ ਗਈਆਂ ਨੇ ਤੇ ਉੱਥੇ ਬਹੁਤ ਸਾਰੇ ਕਾਰਨ ਸਾਹਮਣੇ ਆਏ ਜਿਹੜੇ ਕਿ ਅਸੀਂ ਪਹਿਲਾਂ ਵੀ ਇੱਕ ਵੀਡੀਓ 'ਚ ਦਿਖਾ ਚੁੱਕੇ ਹਾਂ। ਜਨਤਕ ਤੌਰ ਤੇ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ 'ਚ ਸੰਗਤਾਂ ਨੇ ਆਪਣੇ ਵਿਚਾਰ ਸਾਹਮਣੇ ਰੱਖੇ ਤੇ ਉਹਦੇ 'ਚ ਵੱਖ-ਵੱਖ ਵਿਚਾਰਾਂ ਦੇ ਥਰੂ ਦੱਸਿਆ ਗਿਆ ਕਿ ਮੱਛੀਆਂ ਕਿਉਂ ਮਰੀਆਂ। ਪਰ ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਅਜੇ ਨਿਬੜਿਆ ਵੀ ਨਹੀਂ ਸੀ ਤੇ ਦੂਸਰਾ ਮਾਮਲਾ ਇੱਕ ਵਾਰੀ ਫੇਰ ਤੋਂ ਅਚਲੇਸ਼ਵਰ ਧਾਮ ਤੋਂ ਸਾਹਮਣੇ ਆ ਗਿਆ, ਜਿਹਦੇ 'ਚ ਨਿਹੰਗ ਸਿੰਘਾਂ ਵੱਲੋਂ ਜਿਹੜਾ ਆ ਘੋੜੇ ਨੂੰ ਸਰੋਵਰ ਦੇ ਵਿੱਚ ਨਵਹਾਲ ਦਿੱਤਾ ਗਿਆ ਆ, ਜਿਹਦੇ 'ਚ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਨਾਲ ਨਾਲ ਤੁਸੀਂ ਤਸਵੀਰਾਂ ਦੇਖਦੇ ਪਏ ਹੋ ਵੀ ਜਿਹਦੇ 'ਚ ਨਿਹੰਗ ਸਿੰਘਾਂ ਵੱਲੋਂ ਆਪਣੇ ਘੋੜੇ ਨੂੰ ਸਰੋਵਰ ਦੇ ਵਿੱਚ ਨਵਹਾਲ ਦਿੱਤਾ ਗਿਆ ਆ। ਤੇ ਜਦੋਂ ਇਹ ਤਸਵੀਰਾਂ ਜਿਹੜੀਆਂ ਪ੍ਰਬੰਧਕ ਕਮੇਟੀ, ਜਿਹੜੀ ਕਿ ਮੰਦਿਰ ਦੀ ਪ੍ਰਬੰਧਕ ਕਮੇਟੀ, ਉਹਨਾਂ ਦੇ ਕੋਲ ਪਹੁੰਚਦੀਆਂ ਨੇ ਤੇ ਉਹਨਾਂ ਨੇ ਇਹਨਾਂ ਨੂੰ ਰੋਕਣ ਦੀ ਕਿਹਾ ਜਾਂਦਾ ਆ ਕਿ ਕੋਸ਼ਿਸ਼ ਕੀਤੀ, ਪਰ ਉਹ ਕਹਿੰਦੇ ਆ ਕਿ ਅੱਗੋਂ ਜਿਹੜਾ ਆ ਲੜਨ ਪੈਂਦੇ ਸੀ ਤੇ ਉਹਨਾਂ ਨੇ ਜ਼ਬਰਦਸਤੀ ਜਿਹੜਾ ਆ ਘੋੜੇ ਨੂੰ ਸਰੋਵਰ ਦੇ ਵਿੱਚ ਨਵਹਾਇਆ ਤੇ ਪੂਰਾ ਜਿਹੜਾ ਸਰੋਵਰ ਦੀ ਜਿਹੜੀ ਮਰਿਆਦਾ ਭੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਕੰਮ ਜਿਹੜੇ ਆ ਕਿਉਂ ਹੋ ਰਹੇ ਨੇ, ਕਿੱਦਾਂ ਹੋ ਰਹੇ ਨੇ, ਇਹ ਕਿਉਂ ਕੀਤੇ ਜਾ ਰਹੇ ਨੇ। ਹਿੰਦੂ ਸਿੱਖ ਦੇ ਇਸ ਸਾਂਝੀਵਾਲਤਾ ਵਾਲੇ ਪ੍ਰੋਗਰਾਮ ਦੇ ਵਿੱਚ, ਇਸ ਸਾਂਝੀਵਾਲਤਾ ਵਾਲੇ ਮੇਲੇ ਦੇ ਵਿੱਚ ਇਸ ਤਰ੍ਹਾਂ ਦਾ ਖਲਲ ਕਿਉਂ ਪਾਇਆ ਜਾ ਰਿਹਾ ਆ, ਕਿਉਂ ਕੀਤੀਆਂ ਜਾ ਰਹੀਆਂ ਇਦਾਂ ਦੀਆਂ ਹਰਕਤਾਂ, ਕੌਣ ਕਰ ਰਿਹਾ ਆ ਤੇ ਕਿਉਂ ਕਰ ਰਿਹਾ ਆ, ਇਹਦੇ ਤੇ ਅਜੇ ਕਿਸੇ ਵੀ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕਰ ਸਕਦੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਅਜੇ ਜਿਹੜਾ ਆ ਉਹ ਸਾਹਮਣੇ ਨਿਕਲ ਕੇ ਨਹੀਂ ਆਇਆ ਕਿ ਕੀ ਗੱਲ ਹੋ ਰਹੀ ਹੈ। ਕਿ ਪਹਿਲਾਂ ਤਾਂ ਜਿਹੜੀਆਂ ਨੇ ਸਰੋਵਰ ਦੇ ਵਿੱਚ ਮੱਛੀਆਂ ਜਿਹੜੀਆਂ ਮਰ ਜਾਂਦੀਆਂ ਨੇ, ਉਸ ਤੋਂ ਬਾਅਦ ਜਿਹੜਾ ਆ ਨਿਹੰਗ ਸਿੰਘਾਂ ਵੱਲੋਂ ਘੋੜੇ ਨੂੰ ਜਿਹੜਾ ਆ ਨਵਹਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਅਚਲੇਸ਼ਵਰ ਧਾਮ ਦੇ ਉੱਤੇ ਇਹ 9ਵੀਂ 10ਵੀਂ ਦਾ ਮੇਲਾ ਜੋ ਕਿ ਹਰ ਸਾਲ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਆ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਸ਼ੰਕਰ ਭਗਵਾਨ ਜੀ ਦੇ ਸੁਪੁੱਤਰ ਕਾਰਤਿਕੇय ਜੀ ਆ ਕੇ ਰੁੱਸ ਕੇ ਬੈਠ ਗਏ ਸੀ ਤੇ ਉਹਨਾਂ ਨੂੰ ਮਨਾਉਣ ਦੇ ਲਈ ਲੱਖਾਂ ਕਰੋੜਾਂ 33 ਕਰੋੜ ਦੇਵੀ ਦੇਵਤੇ ਜਿਹੜੇ ਉਹ ਉੱਥੇ ਉਹਨਾਂ ਨੂੰ ਮਨਾਉਣ ਦੇ ਲਈ ਪਹੁੰਚਦੇ ਨੇ। ਇਸ ਉਪਲਕਸ਼ ਦੇ ਨਾਲ ਹੀ ਜਿਹੜਾ ਆ ਉੱਥੇ ਹਰ ਸਾਲ ਜਿਹੜਾ ਆ 9ਵੀਂ 10ਵੀਂ ਦਾ ਮੇਲਾ ਬੜੀ ਹੀ ਧੂਮਧਾਮ ਨਾਲ ਮਨਾਇਆ ਜਾਂਦਾ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਗੁਰੂ ਨਾਨਕ ਪਾਤਸ਼ਾਹ ਪਹਿਲੀ ਪਾਤਸ਼ਾਹੀ ਜਿਹੜੇ ਨੇ ਉਹ ਵੀ ਉੱਥੇ ਪਹੁੰਚਦੇ ਨੇ। ਕਿਹਾ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਜਦੋਂ ਇੱਥੇ ਪਹੁੰਚਦੇ ਨੇ ਤੇ ਉਹਨਾਂ ਨੇ ਇਸ ਸਰੋਵਰ ਦੇ ਕੰਢੇ ਦੇ ਉੱਤੇ ਬੈਠੇ ਹੋਏ ਸਾਧੂਆਂ ਦੇ ਨਾਲ ਸਿੱਧ ਗੋਸ਼ਟੀ ਕਰਕੇ ਉਹਨਾਂ ਨੂੰ ਸਿੱਧੇ ਰਾਹ ਤੇ ਪਾਇਆ ਤੇ ਉਹਨਾਂ ਦੇ ਨਾਲ ਵੀ ਜਿਹੜਾ ਆ ਵਾਰਤਾ ਕੀਤੀ। ਤੇ ਬਹੁਤ ਹੀ ਸੋਹਣਾ ਸੰਦੇਸ਼ ਜਿਹੜਾ ਆ ਇਹਨਾਂ ਦੋਨਾਂ ਤੀਰਥ ਸਥਾਨਾਂ ਤੋਂ ਸਾਨੂੰ ਮਿਲਦਾ ਆ। ਬਹੁਤ ਹੀ ਖੂਬਸੂਰਤ ਤੀਰਥ ਸਥਾਨ, ਜਿੱਥੇ ਕਿ ਬੜੀ ਖੂਬਸੂਰਤੀ ਦੇ ਨਾਲ ਜਿਹੜਾ ਆ ਸਾਰੇ ਦਾ ਸਾਰਾ ਪ੍ਰੋਗਰਾਮ ਚੱਲਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਕਿਤੇ ਨਾ ਕਿਤੇ ਇਸ ਖੁਸ਼ੀਆਂ ਦੇ ਵਿੱਚ, ਇਹਨਾਂ ਸਾਂਝੀਆਂ ਖੁਸ਼ੀਆਂ ਦੇ ਵਿੱਚ ਲੋਕ ਖਲਲ ਪਾਉਣ ਦੀ ਕੋਸ਼ਿਸ਼ ਕੀਤੀ ਇਹ ਕਰਦੇ ਨੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਹਿਲਾਂ ਮੱਛੀਆਂ ਦਾ ਮਰ ਜਾਣਾ ਤੇ ਫਿਰ ਨਿਹੰਗ ਸਿੰਘਾਂ ਦੇ ਵੱਲੋਂ ਉਸ ਜਗ੍ਹਾ ਦੇ ਉੱਤੇ ਪਵਿੱਤਰ ਸਰੋਵਰ ਦੇ ਵਿੱਚ ਘੋੜੇ ਨੂੰ ਇਸ਼ਨਾਨ ਕਰਾਉਣਾ ਜਿਹੜਾ ਆ ਉਹ ਦੇਖਿਆ ਜਾ ਰਿਹਾ ਆ। ਆਓ ਗੱਲਬਾਤ ਕਰ ਲੈਂਦੇ ਆ ਜਿਹੜੇ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਨੇ, ਉਹ ਇਸ ਦੇ ਉੱਤੇ ਕੀ ਕਹਿੰਦੇ ਨੇ।
ਦੀ ਘਟਨਾ ਵਾਪਰੀ ਹੈ, ਕੀ ਘਟਨਾ ਵਾਪਰੀ ਹੈ ਔਰ ਕੀ ਇਹਦੇ ਵਿੱਚ ਕਾਰਵਾਈ ਹੋਈ?
ਦੇਖੋ ਜੀ, ਮੇਲਾ ਨੌਵੀਂ ਦਸਵੀਂ ਦਾ ਜਿਹੜਾ ਕਿ ਪਵਿੱਤਰ ਇਸ਼ਨਾਨ, ਇਸ ਪਵਿੱਤਰ ਸਰੋਵਰ 'ਚ ਅਸੀਂ ਹਿੰਦੂ ਸਿੱਖ ਭਾਈਚਾਰੇ ਦੇ ਮੁਤਾਬਕ ਅਸੀਂ ਹਜ਼ਾਰਾਂ ਸਾਲਾਂ ਤੋਂ ਜਿਹੜਾ ਇਹ ਮੇਲਾ ਚੱਲਿਆ ਆ ਰਿਹਾ, ਇਸ਼ਨਾਨ ਕਰਦੇ ਹਾਂ। 2 ਦਿਨ ਪਹਿਲਾਂ ਕਿਸੇ ਸ਼ਰਾਰਤੀ ਅਨਸਰ ਨੇ ਕੋਈ ਪੁਆਇਜ਼ਨ ਨਾਂ ਦੀ ਕੋਈ ਚੀਜ਼ ਪਾਤੀ ਹੈ, ਜਿਹਦੇ ਕਰਕੇ 2 ਦਿਨ ਜਿੰਨੀ ਸਰੋਵਰ ਦੇ ਵਿੱਚ ਮਛਲੀ ਸੀ ਉਹ ਮਰ ਗਈ ਹੈ। ਅਜੇ ਉਸ ਜਾਂਚ ਨੂੰ ਲੱਗੇ, ਸਾਰੇ ਡੀਸੀ ਸਾਹਿਬ ਲੱਗੇ, ਸਾਰੀ ਕਮੇਟੀ ਲੱਗੀ ਹੈ। ਅੱਜ ਇੱਕ 11 ਵਜੇ ਇੱਕ ਵਾਰਦਾਤ ਹੋ ਗਈ, ਜਿਹਦੇ ਵਿੱਚ ਨਿਹੰਗ ਸਿੰਘਾਂ ਨੇ ਇੱਕ ਘੋੜਾ ਪਵਿੱਤਰ ਸਰੋਵਰ ਦੇ ਵਿੱਚ, ਜਿੱਥੇ ਕਿ ਲੋਕਾਂ ਨੇ ਇਸ਼ਨਾਨ ਕਰਨਾ ਸੀ, ਉਹਦੇ ਵਿੱਚ ਨਵ੍ਹਾਉਣਾ ਸ਼ੁਰੂ ਕਰਤਾ। ਅਸੀਂ ਉਹਨਾਂ ਨੂੰ ਰੋਕਣ ਦੀ ਬੜੀ ਕੋਸ਼ਿਸ਼ ਕੀਤੀ ਹੈ, ਲੇਕਿਨ ਉਹ ਜ਼ਬਰਦਸਤੀ ਗਲ ਪੈਂਦੇ ਸਨ। ਨੌਵੀਂ ਦਸਵੀਂ ਦੇ ਮੇਲੇ ਤੇ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦਾ ਪ੍ਰੈਸ ਨੂੰ ਕਿ ਕਿਸੇ ਤਰ੍ਹਾਂ ਦਾ ਪੁਲਿਸ ਦਾ ਕੋਈ ਪ੍ਰਬੰਧ ਨਹੀਂ ਸੀ। ਡੀਸੀ ਸਾਹਿਬ ਨੇ ਜਿੰਨਾ ਆਪਣਾ ਜ਼ੋਰ ਲਾਇਆ ਸੀ, ਉਹਨਾਂ ਨੂੰ ਬਹੁਤ ਉਹਨਾਂ ਦੀ ਪ੍ਰਸ਼ੰਸਾ ਕਰਦੇ ਹਾਂ, ਲੇਕਿਨ ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਵੀ ਉਹ ਐਸਐਸਪੀ ਸਾਹਿਬ ਨੂੰ ਕਿਹਾ ਗਿਆ ਬਈ ਆਪਣੇ ਨਾਗਿਲੇ ਦਾ ਇੱਥੇ ਪ੍ਰਬੰਧ ਕੀਤੇ ਜਾਣ, ਜਿਨ੍ਹਾਂ ਨੇ ਘੋੜਾ ਨਵ੍ਹਾਇਆ, ਪਵਿੱਤਰਤਾ ਭੰਗ ਕੀਤੀ ਹੈ, ਬੇਅਦਬੀ ਕੀਤੀ ਹੈ, ਉਹਨਾਂ ਦੇ ਐਫਆਈਆਰ ਕੱਟੀ ਜਾਵੇ। ਲੇਕਿਨ ਕੁਛ ਮੋਹਤਬਰ ਬੰਦਿਆਂ ਨੇ, ਬਾਬਾ ਜੀ ਨੇ ਉੱਥੋਂ ਡੇਰੇ ਤੋਂ ਉੱਪਰੋਂ ਬੰਦੇ ਭੇਜੇ ਸਨ, ਉਹਨਾਂ ਨੇ ਇੱਥੇ ਆ ਕੇ ਗੁਰੂ ਘਰ ਆ ਕੇ ਮਾਫੀ ਮੰਗ ਲਈ ਵੀ ਸਾਡੇ ਬੰਦੇ ਕੋਲੋਂ ਗਲਤੀ ਹੋਈ ਹੈ, ਤੇ ਅਸੀਂ ਉਸ ਗੱਲ ਨੂੰ ਅਹਿਸਾਸ ਕਰਕੇ ਉਹ ਗੱਲ ਨੂੰ ਛੱਡਤਾ। ਲੇਕਿਨ ਮੇਲਾ ਜਿਹੜਾ ਉਹ ਪੂਰਨਤਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਗੱਲ ਦਾ ਜਿਹੜਾ ਵਾ ਇਨਕੁਆਇਰੀ ਹੋਣੀ ਚਾਹੀਦੀ ਵੀ ਇਹ ਮੱਛੀਆਂ ਕਿਉਂ ਮਰੀਆਂ ਨੇ, ਇਹ ਘੋੜਿਆਂ ਨੂੰ ਵਿੱਚ ਕਿਉਂ ਪਾਇਆ ਗਿਆ, ਇੱਕ ਇਹ ਲੜਾਈ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਹਿੰਦੂ ਸਿੱਖ ਦੇ ਵਿੱਚ। ਇਸ ਗੱਲ ਦੀ ਬੇਨਤੀ ਅਸੀਂ ਡੀਸੀ ਸਾਹਿਬ ਨੂੰ ਕਰ ਰਹੇ ਹਾਂ, ਕਿਉਂਕਿ ਐਸਐਸਪੀ ਨਾਂ ਦੀ ਤੇ ਕੋਈ ਚੀਜ਼ ਮੈਂ ਇੱਥੇ ਵੇਖੀ ਨਹੀਂ, ਨਾ ਕੋਈ ਡੀਐਸਪੀ ਆਇਆ ਇੱਥੇ, ਨਾ ਕੋਈ ਐਸਐਚਓ, ਇਕੱਲਾ ਹੀ ਰੰਗਣ ਨੰਗਲ ਲੱਗਾ ਰਿਹਾ 8-10 ਬੰਦਿਆਂ ਨਾਲ। ਔਰ ਸਾਨੂੰ ਪਤਾ ਲੱਗ ਗਿਆ ਸੀ ਵੀ ਇਹ ਸ਼ਰਾਰਤ ਹੋਣੀ ਹੈ। ਅਸੀਂ 3 ਘੰਟੇ 4 ਘੰਟੇ ਪਹਿਲਾਂ, ਐਸਐਸਪੀ ਸਾਹਿਬ ਨੇ ਮੇਰਾ ਫੋਨ ਨਹੀਂ ਚੁੱਕਿਆ, ਡੀਸੀ ਸਾਹਿਬ ਨੂੰ ਦੱਸਿਆ ਔਰ ਉਹਨਾਂ ਨੇ ਪੂਰਾ ਐਕਸ਼ਨ ਲਿੱਤਾ, ਲੇਕਿਨ ਉਸ ਐਕਸ਼ਨ ਦਾ ਵੀ ਕੋਈ ਅਸਰ ਨਹੀਂ।